ਸੋਸ਼ਲ ਮੀਡੀਆ ਤੇ ਇਸ ਪਿਆਰੀ ਵੀਡੀਓ ਨੂੰ ਲੋਕ ਬਹੁਤ ਪਸੰਦ ਕਰ ਰਹੇ ਨੇ। ਵੀਡੀਓ ਦੇ ਵਿੱਚ ਫੀਮੇਲ ਡੋਗ ਅਤੇ ਬਾਂਦਰ ਦੇ ਬੱਚੇ ਦੇ ਪਿਆਰ ਦੀ ਅਸਲੀ ਕਹਾਣੀ ਹੈ। ਵੈਸੇ ਤਾਂ ਆਵਾਰਾ ਕੁੱਤੇ ਅਤੇ ਬਾਂਦਰ ਕਦੇ ਇਕੱਠੇ ਨਹੀਂ ਰਹਿੰਦੇ, ਪਰ ਇਸ ਜੋੜੀ ਨੇ ਤਾਂ ਸਭ ਦੇ ਭੁਲੇਖੇ ਦੂਰ ਕਰ ਦਿੱਤੇ ਨੇ। ਪ੍ਰਜਾਤੀਆਂ ਭਾਵੇਂ ਵੱਖ ਹੋਣ, ਪਰ ਰਿਸ਼ਤਾ ਮਾਂ ਅਤੇ ਪੁੱਤ ਵਾਲਾ ਹੈ। ਬਾਂਦਰ ਦਾ ਬੱਚਾ ਛੋਟਾ ਹੈ ਤਾਂ ਕੁੱਤੀ ਇਸ ਨੂੰ ਆਪਣੇ ਬੱਚਿਆਂ ਵਾਂਗ ਪਾਲਦੀ ਹੈ, ਇਸ ਨੂੰ ਆਪਣਾ ਦੁੱਧ ਪਿਲਾਉਂਦੀ ਹੈ ਅਤੇ ਪਿੱਠ ਤੇ ਬਿਠਾ ਕੇ ਘੁਮਾਉਂਦੀ ਵੀ ਹੈ। ਬਾਂਦਰ ਦਾ ਬੱਚਾ ਵੀ ਇਸੇ ਫੀਮੇਲ ਡੋਗ ਨੂੰ ਹੁਣ ਆਪਣੀ ਮਾਂ ਮੰਨਦਾ ਹੈ। ਹਮੇਸ਼ਾ ਕੁੱਤੀ ਦੇ ਨਾਲ ਹੀ ਲਿਪਟ ਕੇ ਰਹਿੰਦਾ ਹੈ, ਕਦੇ ਦੂਰ ਨਹੀਂ ਜਾਂਦਾ। ਜੇਕਰ ਦਿਨ 'ਚ ਦੋਵੇਂ ਕੁਝ ਸਮੇਂ ਲਈ ਵੱਖ ਹੋ ਵੀ ਜਾਂਦੇ ਨੇ ਤਾਂ ਇੱਕ ਦੂਜੇ ਨੂੰ ਗਲੀ ਮੁਹੱਲੇ 'ਚ ਲੱਭਦੇ ਰਹਿੰਦੇ ਨੇ। ਹੋਰ ਤਾਂ ਹੋਰ, ਇਹ ਦੋਵੇਂ ਖਾਣਾ ਵੀ ਇਕੱਠੇ ਹੀ ਖਾਂਦੇ ਨੇ।
ਮੰਕੀ ਨੂੰ ਆਏ ਨੂੰ ਲਗਭਗ ਪੰਜ ਛੇ ਮਹੀਨੇ ਇੱਥੇ ਹੋ ਗਏ ਆ ਸਾਡੇ ਮੁਹੱਲੇ ਦੇ ਵਿੱਚ। ਇਹ ਸ਼ਾਇਦ ਕਿਸੇ ਟਰੱਕ ਵਾਲੇ ਕੋ ਜਾਂ ਕਿਸੇ ਨੇ ਪਾਲਤੂ ਰੱਖਿਆ ਹੋਊ, ਉਹਦੇ ਖੁੱਲ੍ਹ ਕੇ ਇੱਥੇ ਆ ਗਿਆ ਇਹ। ਇਹ ਜਿਹੜੀ ਫੀਮੇਲ ਡੋਗ ਹੈਗੀ ਆ, ਇਹਨਾਂ ਦਾ ਦੋਨਾਂ ਦਾ ਆਪਸ ਦੇ ਵਿੱਚ ਮਤਲਬ ਸ਼ੁਰੂ ਦੇ ਵਿੱਚ ਜਦੋਂ ਡੋਗ ਸੀਗੇ ਜਾਂ ਇਹ ਮੰਕੀ ਸੀ, ਆਪਸ ਦੇ ਵਿੱਚ ਇਹਨਾਂ ਦੀ ਮਤਲਬ ਲੜਾਈ ਝਗੜਾ ਕਹਿ ਲਓ ਜਿੱਦਾਂ ਨਹੀਂ ਬਣਦੀ ਸੀ। ਬਟ ਹੁਣ ਇਹ ਤਿੰਨ ਕੁ ਮਹੀਨਿਆਂ ਤੋਂ, ਲਗਭਗ ਤਿੰਨ ਚਾਰ ਮਹੀਨੇ ਤੋਂ ਇਹ ਡੋਗੀ ਔਰ ਮੰਕੀ ਦੋਨੋਂ ਇਕੱਠੇ ਇੰਨਾ ਕੁ ਪਿਆਰ ਆ ਵੀ ਜੇ ਡੋਗੀ ਕਿਤੇ ਬਾਈ ਚਾਂਸ ਇੱਧਰ ਉੱਧਰ ਹੋ ਜਾਵੇ ਤੇ ਇਹ ਮੰਕੀ ਲੱਭਦਾ, ਜੇ ਮੰਕੀ ਸੱਜੇ ਖੱਬੇ ਕਿਤੇ ਹੋ ਜਾਵੇ ਤੇ ਇਹ ਲੱਭਦੀ ਆ। ਇਹ ਇੱਕ ਸਾਡੇ ਪਬਲਿਕ ਦੇ ਵਿੱਚ ਸੰਦੇਸ਼ ਵੀ ਆ ਵੀ ਬੰਦਿਆਂ ਦੇ ਵਿੱਚ ਤਾਂ ਇੰਨਾ ਪਿਆਰ ਨਹੀਂ ਰਿਹਾ, ਪਰ ਇਹਨਾਂ ਦਾ ਤੁਸੀਂ ਦੇਖੋ ਵੀ ਕਿੰਨਾ ਪਿਆਰ ਆ। ਔਰ ਇੱਕ ਦਿਨ ਦੀ ਗੱਲ ਆ, ਇੱਕ ਦਿਨ ਇੱਥੇ ਕੋਈ ਬੰਦਾ ਆਇਆ, ਉਹ ਇਹਨੂੰ ਮੰਕੀ ਨੂੰ ਫੜ ਕੇ ਆਪਣੇ ਨਾਲ ਲੈ ਗਿਆ ਜੀ। ਔਰ ਇਹ ਡੋਗੀ ਨੇ, ਫੀਮੇਲ ਡੋਗੀ ਨੇ ਮੇਰੇ ਹਿਸਾਬ ਨਾਲ ਸਾਰੀ ਦਿਹਾੜੀ ਕੁਝ ਵੀ ਖਾਧਾ ਨਹੀਂ, ਠੀਕ ਹੈ, ਔਰ ਇੱਧਰ ਉੱਧਰ ਭੱਜਦੀ ਰਹੀ ਇਹ, ਕਦੀ ਕਿਸ਼ਨਪੁਰ ਚੱਲ ਜਾਵੇ, ਕਦੀ ਫਾਟਕ ਚੱਲ ਜਾਵੇ, ਕਦੀ ਮੁਹੱਲੇ ਘੁੰਮਦੀ ਸੀ, ਪਰ ਕਿਤੇ ਨੀ ਲੱਭਿਆ। ਔਰ ਸ਼ਾਮ ਨੂੰ ਇਹ ਸਾਡੇ ਮੁਹੱਲੇ ਦੇ ਮੁੰਡੇ ਹੈਗੇ ਆ, ਇਹ ਇਹ ਜਾ ਕੇ ਇਹਨੂੰ ਮੰਕੀ ਨੂੰ ਲੱਭ ਕੇ ਉਹਦੇ ਮੁੰਡੇ ਦੇ ਘਰੋਂ ਲਿਆਏ। ਲਿਆਉਣ ਤੋਂ ਬਾਅਦ ਫਿਰ ਇਹ ਦੋਨੋਂ ਇਕੱਠੇ ਹੋਏ ਆ। ਔਰ ਉਸ ਤੋਂ ਬਾਅਦ ਇਹ ਚੌਵੀ ਹਾਵਰ, ਚਾਹੇ ਡੇ ਆ ਨਾਈਟ ਆ, ਇਹ ਇਕੱਠੇ ਹੀ ਰਹਿੰਦੇ ਆ, ਇਕੱਠੇ ਹੀ ਖਾਣਾ, ਇਕੱਠੇ ਹੀ ਸੌਣਾ ਇਹਨਾਂ ਨੇ।
ਇਹ ਤਾਂ ਫੀਮੇਲ ਡੌਗ ਆ, ਉਹਨੂੰ ਫੀਡਿੰਗ ਵੀ ਕਰਾ ਰਹੀ ਹੈ। ਇਹਦੇ ਆਪ ਦੇ ਕਤੂਰੇ ਹੈਗੇ ਆ?
ਕਤੂਰੇ ਹੈਗੇ ਇਹਦੇ, ਉਹ ਵੀ ਨਾਲ ਹੀ ਹੁੰਦੇ ਆ। ਉਹ ਕਤੂਰਿਆਂ ਦਾ ਵੀ ਇਹਨਾਂ ਨਾਲ ਮੰਕੀ ਨਾਲ ਇੰਨਾ ਕੁ ਪਿਆਰ ਹੋ ਗਿਆ, ਜਿੱਦਾਂ ਇੱਕ ਭਰਾ ਭੈਣ ਕਹਿ ਲਓ ਤੁਸੀਂ, ਮਤਲਬ ਕਿ ਜਾਤ ਹੀ ਵੱਖਰੀ ਆ ਇਹ, ਉਹ ਮੰਕੀ ਆ, ਉਹ ਡੋਗੀ ਆ, ਬਟ ਪਿਆਰ ਇਹਨਾਂ ਦਾ ਭੈਣਾਂ ਭਰਾਵਾਂ ਵਾਂਗਰ ਹੀ ਆ।
ਇੰਨਾ ਹੀ ਨਹੀਂ, ਦੋਵੇਂ ਇੱਕ ਦੂਜੇ ਦੀ ਕੇਅਰ ਵੀ ਬਹੁਤ ਜ਼ਿਆਦਾ ਕਰਦੇ ਨੇ। ਬਾਂਦਰ ਦੇ ਬੱਚੇ ਨੂੰ ਕੋਈ ਕੁਝ ਕਹੇ ਤਾਂ ਕੁੱਤੀ ਵੱਢਣ ਨੂੰ ਪੈਂਦੀ ਹੈ। ਉਸੇ ਤਰ੍ਹਾਂ ਕੋਈ ਕੁੱਤੀ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦਾ ਹੈ ਤਾਂ ਨਿੱਕਾ ਬਾਂਦਰ ਬੰਦੇ ਦੇ ਦੰਦੀ ਵੱਢਣ ਨੂੰ ਪੈਂਦਾ ਹੈ।
ਇੱਕ ਇਹਨਾਂ ਨੂੰ ਦੇਖ ਕੇ ਸਾਡੇ ਬਾਹਰੋਂ ਵੀ ਲੋਕੀ ਆ ਰਹੇ ਆ, ਇਹਨਾਂ ਦੀ ਵੀਡੀਓ ਬਣਾਉਂਦੇ ਆ, ਬਾਹਰ ਫੋਰਨ ਭੇਜਦੇ ਆ, ਵਾਇਰਲ ਕਰਦੇ ਆ। ਔਰ ਇਹਨਾਂ ਦਾ ਪਿਆਰ ਹਰ ਕੋਈ ਦੇਖ ਕੇ ਹੈਰਾਨ ਹੁੰਦਾ ਕਿ ਇੱਕ ਅਲੱਗ-ਅਲੱਗ ਬਰੀਡ ਹੋਵੇ, ਇੱਕ ਮੰਕੀ ਹੈ, ਇੱਕ ਡੋਗੀ ਹੈ, ਔਰ ਇਹਨਾਂ ਦਾ ਆਪਸ 'ਚ ਇੰਨਾ ਪਿਆਰ ਤੇ ਲੋਕੀ ਸਪੈਸ਼ਲ ਆ ਕੇ ਇੱਥੇ ਵੀਡੀਓ ਬਣਾ ਕੇ ਜਾਂਦੇ ਆ। ਦੂਰੋਂ ਦੂਰੋਂ ਆ ਕੇ ਸੁਣ ਕੇ ਦੇਖਦੇ ਆ, ਲੈ ਵੀ ਉੱਥੇ ਹੈਗਾ ਵਾ, ਫਿਰ ਪੁੱਛਦੇ ਆ ਕੇ, ਫਿਰ ਆ ਕੇ ਉਹਨਾਂ ਦੀ ਵੀਡੀਓ ਬਣਾਉਂਦੇ ਆ। ਆ ਇਹਨਾਂ ਨੂੰ ਤੁਸੀਂ ਦੇਖ ਲਓ, ਜਾਨਵਰਾਂ ਦੇ ਵਿੱਚ ਆਪਸ 'ਚ ਇੰਨਾ ਪਿਆਰ ਹੈ ਤੇ ਤੁਸੀਂ ਅਸੀਂ ਬੰਦਿਆਂ ਦੀ ਨਹੀਂ ਕਰ ਕਰ ਸਕਦੇ ਦੂਜੇ ਨਾਲ।
ਜਲੰਧਰ ਦਾ ਇਹ ਮੁਹੱਲਾ ਇਸ ਕੁੱਤੀ ਅਤੇ ਬਾਂਦਰ ਦਾ ਹੁਣ ਪੱਕਾ ਟਿਕਾਣਾ ਬਣ ਚੁੱਕਿਆ ਹੈ। ਲੋਕ ਵੀ ਇਸ ਅਨੋਖੀ ਜੋੜੀ ਨੂੰ ਤੰਗ ਨਹੀਂ ਕਰਦੇ, ਬਲਕਿ ਇਹਨਾਂ ਦਾ ਧਿਆਨ ਰੱਖਦੇ ਨੇ। ਚਲੋ ਇੱਕ ਗੱਲ ਤਾਂ ਸਹੀ ਹੈ, ਕਲਯੁਗੀ ਸੰਸਾਰ ਦੇ ਇਸ ਕੋਨੇ 'ਚ ਇਨਸਾਨੀਅਤ ਅੱਜ ਵੀ ਜਿੰਦਾ ਹੈ, ਇਨਸਾਨਾਂ 'ਚ ਵੀ ਤੇ ਜਾਨਵਰਾਂ 'ਚ ਵੀ।